ਜੀ, ਸਤਿ ਸ਼੍ਰੀ ਅਕਾਲ। Maan Family Vlog 'ਚ ਤੁਹਾਡਾ ਸਵਾਗਤ ਹੈ ਜੀ। ਇੱਥੇ ਟਾਈਮ ਸਵੇਰ ਦਾ ਵਾ, ਮਤਲਬ 5:30 ਦਾ ਵਾ, 5:40 ਦਾ ਇੱਥੇ ਕੁ ਟਾਈਮ ਆ। ਇੱਥੇ ਮੈਂ ਉੱਠ ਗਈ ਸੀ ਤੇ ਬਸ ਅੱਜ ਜਾਣਾ ਸੀ ਬੱਚਿਆਂ ਨੇ ਸਕੂਲ, ਤੇ ਬੱਚਿਆਂ ਨੇ ਸਕੂਲ ਜਾਣਾ ਸੀ ਤੇ ਬਸ ਇੱਥੇ ਮੈਂ ਲੱਗੀ ਹੋਈ ਹਾਂ ਸਬਜ਼ੀ ਬਣਾਉਣੀ ਆ ਕਿ ਨਾ ਹੈ ਨਹੀਂ ਸੀ ਕੁਛ ਵੀ, ਤੇ ਮੈਂ ਕਿਹਾ ਚੱਲ ਪਨੀਰ ਪਿਆ ਵਾ, ਥੋੜ੍ਹੀ ਪਨੀਰ ਦੀ ਭੁਰਜੀ ਬਣਾ ਦਿੰਦੀ ਹਾਂ। ਬਸ ਇੱਥੇ ਮੈਂ ਪਿਆਜ਼ ਪਿਊਜ਼ ਕੱਟ ਕੇ ਤੇ ਤੜਕਾ ਲਾ ਦੂੰਗੀ ਸਬਜ਼ੀ ਨੂੰ। ਤੇ ਉਸ ਤੋਂ ਬਾਅਦ ਮੈਂ ਪਿਆਜ਼ ਪਿਊਜ਼ ਕੱਟ ਕੇ ਰੱਖ ਲਏ ਤੇ ਇੱਥੇ ਮੈਂ ਟਮਾਟਰ ਦੇਖਦੀ ਪਈ ਸੀਗੀ, ਟਮਾਟਰ ਸਾਰੇ ਗਲ ਗਏ। ਚਾਰ ਟਮਾਟਰ ਸੀ ਤੇ ਗਲ ਗਏ, ਮਤਲਬ ਖਰਾਬ ਜਿਹੇ ਹੋ ਗਏ। ਤੇ ਫਿਰ ਮੈਂ ਟਮਾਟਰ ਨਹੀਂ ਪਾਇਆ, ਦੋ ਪਿਆਜ਼ ਪਾ ਕੇ, ਦੋ ਮਿਰਚਾਂ ਪਾ ਕੇ ਤੇ ਕੱਟ ਲਿਆ ਸੀ ਤੜਕਾ ਕੱਟ ਕੇ ਸਾਈਡ 'ਤੇ ਰੱਖ ਕੇ। ਤੇ ਉਸ ਤੋਂ ਬਾਅਦ ਮੈਂ ਪਾਣੀ ਰੱਖਿਆ ਪੀਣ ਨੂੰ ਇੱਕ ਸਾਈਡ 'ਤੇ ਗਰਮ। ਤੇ ਉਸ ਤੋਂ ਬਾਅਦ ਮੈਂ ਤੜਕਾ ਤੁੜਕਾ ਕੱਟ ਕੇ ਤੇ ਆਟਾ ਗੁੰਨ ਲਿਆ ਸੀਗਾ। ਆਟਾ ਗੁੰਨ ਕੇ ਤੇ ਫਿਰ ਮੈਂ ਮਤਲਬ ਸਬਜ਼ੀ ਨੂੰ ਤੜਕਾ ਜਿਹੜਾ ਲਾਇਆ, ਨਾਲ ਹੀ ਚਾਹ ਬਣਾ ਲਈ ਤੇ ਨਾਲ ਹੀ ਬੱਚਿਆਂ ਦੇ ਜਿਹੜੇ ਮੈਂ ਫੁਲਕੇ ਜਿਹੜੇ ਲਾ ਤੇ ਸੀਗੇ। ਤੇ ਬੱਸ ਹੁਣ ਟਾਈਮ ਨਾਲ ਆ ਜਾਂਦੀ ਹੈ ਤੇ ਛੇਤੀ ਛੇਤੀ ਮਤਲਬ ਕੰਮ ਕਰਨਾ ਪੈਂਦਾ। ਦੋ ਤਿੰਨ, ਤਿੰਨ ਦਿਨ ਇਹ ਗਏ ਨਹੀਂ ਆ ਗੁਰਫਤਿਹ ਹੋਣੀ, ਤੇ 3 ਦਿਨਾਂ ਬਾਅਦ ਆ ਅੱਜ ਜਿਹੜਾ ਜਾਊਗਾ ਸਕੂਲ ਜਾਣਗੇ। ਤੇ ਆਪ ਵੀ ਲੱਗੀ ਹੋਈ ਸੀਗੀ, ਮੈਂ ਕਿਹਾ ਚੱਲ ਮੈਂ ਫਟਾਫਟ ਬੱਚਿਆਂ ਨੂੰ ਕਰਦਾਂ ਤਿਆਰ, ਟਿਫਨ ਟੁਫਨ ਤਿਆਰ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਉਠਾਉਂਦੀ ਹਾਂ। ਤੇ ਕਿਸੇ ਵੇਲੇ ਤੇ ਮਨਮੀਤ ਦੇ ਪਾਪਾ ਹੁਣ ਨਾ ਉਹ ਉੱਠ ਕੇ ਤੇ ਚੱਲ ਇੰਨਾ ਉਹ ਵੀ ਸੁੱਤੇ ਸੀ ਕਿ 2-3 ਦਿਨ ਮਤਲਬ ਮੇਲੇ 'ਚ ਉਹ ਸੁੱਤੇ ਨਹੀਂ ਆ ਚੰਗੀ ਤਰ੍ਹਾਂ। ਮਤਲਬ ਕਿ ਰਾਤੀ ਉਹ ਆਏ ਠੀਕ ਨਹੀਂ ਸੀ ਤੇ ਰਾਤੀ ਫਿਰ ਦਵਾਈ ਦਵੂਈ ਖਾ ਕੇ ਮਨਮੀਤ ਦੇ ਪਾਪਾ ਅਜੇ ਉੱਠੇ ਨਹੀਂ ਸੀ। ਤੇ ਫਿਰ 6:30 ਮਨਮੀਤ ਉਹਨਾਂ ਨੂੰ ਉਠਾਇਆ ਮੈਂ ਬੱਚਿਆਂ ਨੂੰ, ਤੇ ਫਿਰ ਉਦੋਂ ਉੱਠੇ ਆ ਤੇ ਫਿਰ ਇਹਨਾਂ ਨੇ ਲਾਗੋਂ ਮੈਂ ਬੱਚਿਆਂ ਨੂੰ ਤਿਆਰ ਤਿਊਰ ਕਰਨ ਡਈ ਸੀ ਤੇ ਫਿਰ ਇਹਨਾਂ ਲਾਗੋਂ ਟਿਫਨ 'ਚ ਮਤਲਬ ਫੁਲਕੇ ਮੈਂ ਲਾਏ ਸੀਗੇ ਤੇ ਬੋਟਲ 'ਚ ਪਾਣੀ ਪੂਣੀ ਜਿਹੜਾ ਪਾ ਤਾ ਸੀ ਤੇ ਚਲੋ ਥੋੜ੍ਹੀ ਹੈਲਪ ਹੋ ਜਾਂਦੀ ਇੱਕ ਦੂਜੇ ਦੀ। ਤੇ ਕੰਮ ਪਿਆ ਵਾ ਕਾਫੀ ਜਿਹੜਾ ਮਤਲਬ ਕਿ ਕੱਲ੍ਹ ਅਸੀਂ ਕੁਛ ਨਹੀਂ ਕੀਤਾ, ਨਾ ਬੱਚੇ ਸਕੂਲ ਗਏ, ਕਿਉਂਕਿ ਥਕਾਵਟ ਹੀ ਬਹੁਤ ਹੋ ਗਈ ਸੀ ਮੇਲੇ 'ਚ, ਮਤਲਬ ਦੋਵੇਂ ਟਾਈਮ ਜਾਂਦੇ ਰਹੇ ਆ ਤੇ ਬਹੁਤ ਜ਼ਿਆਦਾ ਥੱਕ ਗਿਆ ਸੀ ਸਰੀਰ, ਇਸ ਕਰਕੇ ਕੱਲ੍ਹ ਮੈਂ ਭੇਜੇ ਨਹੀਂ ਸੀ। ਮੈਂ ਅੱਜ ਚੌਥੇ ਦਿਨ ਚੱਲੇ ਆ ਸਕੂਲ, 3 ਦਿਨ ਲਗਾਤਾਰ ਨਹੀਂ ਗਏ, ਛੁੱਟੀਆਂ ਕਰਾਈਆਂ ਹੋਈਆਂ ਸੀ। ਤੇ ਮੈਨੂੰ ਇਹ ਕਿ ਚੱਲ ਅੱਜ ਨਾਲੇ ਇਹਨਾਂ ਦੀ ਨਾ ਐਡਮਿਸ਼ਨ ਕਰਵਾਉਣ ਵਾਲੀ ਅਜੇ ਬੱਚਿਆਂ ਦੀ, ਅਜੇ ਕਰਵਾਈ ਨਹੀਂ ਗਈ। ਤੇ ਮੈਂ ਕਿਹਾ ਚੱਲ ਇਹਨਾਂ ਨੂੰ ਤੋਰ ਕੇ ਫਟਾਫਟ, ਇਸ ਕਰਕੇ ਅੱਜ ਮੈਂ ਥੋੜ੍ਹਾ ਟਾਈਮ ਨਾਲ ਹੀ ਉੱਠ ਗਈ ਸੀਗੀ ਕਿ ਕੰਮ ਘਰ ਦੇ ਨਿਬੇੜ ਕੇ ਤੇ ਉਸ ਤੋਂ ਬਾਅਦ ਮੈਂ ਮਤਲਬ ਸਕੂਲ ਜਾਊਂਗੀ ਬੱਚਿਆਂ ਦੇ।
ਕਿ ਉੱਥੇ ਚੱਲ ਐਡਮਿਸ਼ਨ ਤਾਰ ਆਉਣੇ ਨਾਲੇ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। Maan Family Vlogs 'ਚ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਵੋਗੇ। ਤੇ ਆਪਾਂ ਸਵੇਰ ਦਾ ਸਾਰਾ ਕੰਮ ਧੰਦਾ ਨਿਬੇੜ ਕੇ, ਬੱਚੇ ਤੋਰ ਕੇ ਸਕੂਲ, ਉਸ ਤੋਂ ਬਾਅਦ ਆ ਬੱਚਿਆਂ ਦੀ ਸਕੂਲ ਗਏ, ਫੀਸ ਭਰਨ ਵਾਲੀ ਉਹ ਭਰ ਕੇ ਆਏ। ਆਉਂਦੇ ਵਕਤ ਆਪਾਂ ਰਈਓਂ ਦਵਾਈ ਲੈ ਕੇ, ਮੈਡੀਸਨ ਲੈ ਕੇ ਫੇਰ ਘਰੇ ਆਏ। ਕੁਝ ਲਿਆਂਦੇ ਹੀ ਆ, ਮਤਲਬ ਖਤਮ ਹੋਏ ਸੀਗੇ, ਹੈ ਨਹੀਂ ਸੀ ਬੱਚਿਆਂ ਦੇ ਖਾਣ ਨੂੰ, ਅਜੇ ਕੱਢਣਾ ਵਾ। ਤੇ ਇੱਥੇ ਹੁਣ ਜਿਹੜੇ ਬੱਚੇ ਵੀ ਆਉਣ ਵਾਲੇ ਆ, ਇੱਥੇ ਸਬਜ਼ੀਆਂ ਵੀ ਅਜੇ ਮੈਂ ਕੱਢਣੀਆਂ ਵਾ। ਸਬਜ਼ੀਆਂ ਲੈ ਕੇ ਆਈ ਆਉਂਦੇ ਆਉਂਦਿਆਂ, ਤੇ ਹੁਣ ਕੱਢ ਕੇ ਆਪਾਂ ਰੱਖਦੇ ਹਾਂ। ਕੁਛ ਨਹੀਂ ਹੈਗਾ ਹੁਣ, ਕਿੰਨੇ 4-5 ਦਿਨ ਤੇ ਬਾਬੇ ਦੇ ਰਹੇ ਆਪਾਂ ਲੰਗਰੇ, ਤੇ ਹੁਣ ਸਾਰਾ ਕੁਛ ਆਵੇ। ਇੱਥੇ ਬਸ ਆਹ ਸਬਜ਼ੀਆਂ ਲੈ ਕੇ ਆਂਦੀਆਂ ਸੀ ਦੋ ਤਿੰਨ, ਟਮਾਟਰ ਟਮੂਟਰ ਖਤਮ ਹੋਏ ਸੀਗੇ ਤੇ ਉਹ ਲੈ ਕੇ ਆਈ ਆਉਂਦਿਆਂ ਮੈਨੂੰ। ਖੀਰੇ ਲਿਆਂਦੇ। ਇੱਧਰ ਫਤਿਹ ਹੋਣੀ ਆ ਗਏ, ਫਤਿਹ ਆਉਂਦਿਆਂ ਸਾਰ ਹੀ ਰਸੋਈ 'ਚ ਬਸ ਗਾਜਰ ਵੱਢਣ ਦੀ। ਮੈਂ ਤੇ ਕਿਹਾ ਕੇਲਾ ਖਾ ਲਾ, ਕੇਲੇ ਖਾ ਲਾ, ਕਹਿੰਦਾ ਨਹੀਂ ਖਾਣੀ ਮੰਮਾ। ਕੁਝ ਹਲਵਾ ਲੈ ਕੇ ਆਈ। ਸਬਜ਼ੀ ਕੋਈ ਨਹੀਂ ਹੈਗੀ, ਕੁਛ ਗਾਜਰਾਂ ਲੈ ਕੇ ਆਈ। ਚਲੋ ਜੀ। ਚਲੋ ਜੀ। ਹੁਣ ਬੱਚਿਆਂ ਨੂੰ ਦਈਏ ਚਾਹ ਪਾਣੀ।
ਚਲੋ ਹੁਣ ਚਾਹ।
ਨਾਲੇ ਆਪ ਖਾਣੀ ਹੈ ਰੋਟੀ, ਅੱਜ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ। ਹੁਣ ਰੋਟੀ ਖਾਣੀ ਹੈ, ਨਾਲੇ ਇਹਨਾਂ ਨੂੰ ਦੇਣੀ ਆ, ਇਹਨਾਂ ਦੇ ਕੱਪੜੇ ਕੁਪੜੇ ਚੇਂਜ ਜਿਹੜੇ ਕਰਦੀ ਆ, ਚਾਹ ਬਣਾਉਣੀ ਆ, ਚਾਹ ਬਣਾ ਕੇ ਤੇ ਨਾਲ ਰੋਟੀ ਦੇਣੀ ਇਹਨਾਂ ਨੂੰ।
ਇੱਥੇ ਸ਼ਾਮ ਦਾ ਟਾਈਮ ਆ 6:30, 6:45 ਦਾ। ਤੇ ਬਸ ਇੱਥੇ ਮੈਂ ਕੱਪੜਿਆਂ ਨੂੰ ਡਈ ਸੀ ਪ੍ਰੈਸ ਮਾਰਨ। ਮਨਮੀਤ ਦੇ ਪਾਪਾ ਨੇ ਜਾਣਾ ਸੀਗਾ ਕਿਤੇ, ਇਹਨਾਂ ਨੇ ਜਾਣਾ ਸੀ ਤੇ ਆਪਣਾ ਡਏ ਸੀ ਬੈਗ ਪੈਕ ਕਰਨ ਦੇ। ਤੇ ਇੱਥੇ ਮੈਂ ਇਹਨਾਂ ਨੂੰ ਰੱਖ ਕੇ ਤੇ ਦੋ ਜਣੇ ਤੇ ਇਹਨਾਂ ਨੇ ਮਾਰੀ ਆਪੇ ਇੱਕ ਦੋ ਸ਼ਰਟਾਂ ਨੂੰ ਅੱਗੇ ਮਾਰ ਲਈ। ਅੱਗੇ ਮੈਂ ਡਈ ਸੀ ਰਸੋਈ 'ਚ ਕੰਮ ਕਰਨ ਤੇ ਹੁਣ ਬਸ ਰਹਿ ਗਏ ਪਜਾਮੇ ਕੁੜਤੇ, ਤੇ ਮੈਨੂੰ ਕਹਿੰਦੇ ਸੀ ਮਾਰ ਦੇ, ਤੇ ਮੈਂ ਕਿਹਾ ਲਿਆ ਮਾਰ ਦਿੰਦੀ ਹਾਂ, ਕਿ ਪਜਾਮੇ ਕੁੜਤਿਆਂ ਨੂੰ ਚਲੋ ਮਾਰ ਦਿੰਦੀ ਹਾਂ। ਤੇ ਇੱਥੇ ਡਏ ਸੀਗੇ ਮਨਮੀਤ ਦੇ ਪਾਪਾ, ਮੈਂ ਕਿਹਾ ਥੋੜ੍ਹੀ ਜਿਹੀ ਫਿਰ ਵੀਡੀਓ ਬਣਾ ਦਿਓ, ਕਹਿੰਦਾ ਬਣਾ ਦਿੰਦਾ।
ਬਣਾਉਣ ਡਏ ਸੀਗੇ। ਤੇ ਉੱਧਰੋਂ ਗੁਰਫਤਿਹ ਨੂੰ ਮੈਂ ਅੰਦਰ ਬਿਠਾਇਆ, ਉਹ ਕੰਮ ਕਰਵਾਉਣ ਡਈ ਸੀ। ਬੱਚਿਆਂ ਦੋਵਾਂ ਨੂੰ ਬਿਠਾਇਆ ਸੀਗਾ। ਪਹਿਲਾਂ ਆਉਂਦਿਆਂ ਸਾਰ ਹੀ ਜਦੋਂ ਆਏ, ਇਹਨਾਂ ਨੂੰ ਚਾਹ ਪਾਣੀ ਦੇ ਕੇ ਤੇ ਅਸੀਂ ਲਾਗੇ ਮਤਲਬ ਅਫਸੋਸ ਕਰਨ ਚੱਲ ਗਏ ਸੀਗੇ। ਤੇ ਆਣ ਕੇ ਆਪਾਂ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਬਿਠਾਇਆ, ਦੋਵਾਂ ਨੂੰ ਕੰਮ ਡਈ ਸੀ ਕਰਵਾਉਣ। ਫਤਿਹ ਭੱਜਾ ਫਿਰਨ ਦਿਆ ਵਾ ਜੇ। ਤੇ ਮਨਮੀਤ ਨੂੰ ਮੈਂ ਕਿਹਾ ਤੂੰ ਕਰ ਆਪਣਾ, ਤੂੰ ਤੇ ਕਰ ਵੀ ਜਿਹੜਾ ਤੈਨੂੰ ਮਿਲਿਆ ਰਿਵੀਜ਼ਨ ਕਰਨ ਵਾਲੇ। ਤੇ ਦੋਵਾਂ ਨੂੰ ਬਿਠਾਇਆ ਸੀਗਾ। ਤੇ ਮੁੜ ਕੇ ਇਹ ਡਏ ਕਰਨ, ਇਹਨਾਂ ਇੱਕ ਦੋ ਸ਼ਰਟ ਨੂੰ ਮਾਰੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਮੈਂ ਕਿਹਾ ਲਿਆਓ ਮੈਂ ਕਰ ਦਿੰਦੀ ਹੁਣ ਕੱਪੜੇ ਪ੍ਰੈਸ ਤੁਹਾਡੇ, ਕਿ ਤੁਸੀਂ ਪੈਕ ਕਰ ਲਓ। ਤੇ ਇਹਨਾਂ ਨੇ ਨਾਲ ਦੀ ਨਾਲ ਪਾਈ ਵੀ ਜਾਣ ਡਏ ਸੀਗੇ। ਤੇ ਇਹਨਾਂ ਨੇ ਸਵੇਰੇ ਜਾਣਾ ਸੀ ਬਾਬਾ ਜੀ ਨਾਲ, ਸੰਤਾਂ ਦੇ ਨਾਲ ਜਾਣਾ ਸੀਗਾ। ਤੇ ਕਹਿਣ ਡੇ ਸਵੇਰੇ ਤੜਕੇ ਜਾਣਾ ਵਾ, ਮਤਲਬ ਸ਼ੁੱਕਰਵਾਰ ਤੜਕੇ ਜਾਣਾ ਤੇ ਵੀਰਵਾਰ ਸ਼ਾਮ ਦੀ ਆ। ਤੇ ਕਹਿਣ ਡੇ ਕਿ 3:30, ਮਤਲਬ 4:30 ਜਾਣਾ ਚਾਹੀਦਾ, ਇਸ ਤਰ੍ਹਾਂ ਕੁਛ ਕਹਿਣ ਡੇ ਕਿ 3:30 ਉੱਠੂੰਗਾ ਤੇ ਫਿਰ ਹੀ ਸਰਨਾ ਮੇਰਾ, ਮਤਲਬ ਨਹਾ ਧੋ ਕੇ ਤੇ ਉਸ ਤੋਂ ਬਾਅਦ ਜਾਣਾ ਵਾ, ਮਤਲਬ 4:30, 5 ਵਜੇ ਤੱਕ ਕਹਿੰਦੇ ਸ਼ਾਇਦ ਤੁਰਨਾ ਵਾ। ਤੇ ਮੈਂ ਕਿਹਾ ਠੀਕ ਵਾ। ਤੇ ਮੈਂ ਕਿਹਾ ਚੱਲ ਚੱਲ ਜਿਓ। ਤੇ ਕਹਿੰਦੇ ਕਿ ਅਸੀਂ ਜਾਣਾ ਵਾ। ਤੇ ਫਤਿਹ ਸਗੋਂ ਘੜੀ ਮੁੜੀ ਕਰਨ ਦਿਆ ਸੀ ਕਿ ਪਾਪਾ ਤੁਸੀਂ ਕਿੱਥੇ ਚੱਲੇ ਜੇ, ਤੁਸੀਂ ਕਿੱਥੇ ਚੱਲੇ ਜੇ, ਪਾਪਾ ਤੁਸੀਂ ਕਿੱਥੇ ਚੱਲੇ? ਤੇ ਆਵੇ ਬੈਗ ਪੈਕ ਕਰ ਲਿਆ ਵਾ ਸਰਦਾਰ ਜੀ ਹੋਣਾਂ ਨੇ, ਲਾ ਲੂ ਕੇ ਸਾਰਾ ਮਤਲਬ ਬੈਗ ਕਰਕੇ ਪੈਕ। ਤੇ ਉਸ ਤੋਂ ਬਾਅਦ ਆ ਨਾ ਮੈਂ ਤੇ ਮਤਲਬ ਸਵੇਰੇ ਭੁਰਜੀ ਬਣਾਈ ਸੀਗੀ। ਤੇ ਮਨਮੀਤ ਦੇ ਪਾਪਾ ਕਹਿੰਦੇ ਸੀ ਕਿ ਮੈਂ ਦਹੀਂ 'ਚ ਮਤਲਬ ਪਕੌੜੀਆਂ ਪਾਉਣੀਆਂ ਵਾ, ਕਿ ਮੈਂ ਨਹੀਂ ਪਨੀਰ ਭੁਰਜੀ ਖਾਣੀ ਵੀ ਆਪਾਂ ਕੱਦੂ ਲਿਆਂਦੇ ਸੀ, ਹਲਵਾ ਸੀ, ਗਾਜਰ ਸੀ, ਕਹਿਣ ਡੇ ਸੀ ਕਿ ਸਬਜ਼ੀ ਕੋਈ ਬਣਾਉਂਦੇ ਆ। ਤੇ ਮੈਂ ਤੇ ਆਪਣਾ ਡਈ ਸੀਗੀ ਕੰਮ ਕਰਨ, ਮਤਲਬ ਫੁਲਕੇ ਬਣਾਉਣ ਡਈ, ਮੈਂ ਕਿਹਾ ਚੱਲ ਸਬਜ਼ੀ ਹੈਗੀ ਆ ਤੇ ਇਹ ਸਬਜ਼ੀ ਜਿਹੜੀ ਮੈਂ ਸਵੇਰੇ ਬਣਾ ਲੂੰਗੀ। ਤੇ ਇਹ ਕਹਿੰਦੇ ਮੈਂ ਨਹੀਂ ਖਾਣੀ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ, ਇਹ ਕਹਿੰਦੇ ਲੈ ਮੈਂ ਚੀਰ ਦੇਣਾ, ਤੇ ਇੱਧਰ ਇਹ ਡਏ ਚੀਰਨ ਤੇ ਮੈਂ ਇੱਧਰ ਨਾਲ ਨਾਲ ਫੁਲਕੇ ਬਣਾਉਣ ਡਈ ਸੀ। ਤੇ ਨਾਲ ਹੀ ਮੈਂ ਕੜਾਹੀ ਜਿਹੜੀ ਰੱਖਤੀ ਗੈਸ 'ਤੇ, ਤੇ ਮੈਂ ਤੜਕਾ ਡਈ ਸੀਗੀ ਲਾਉਣ ਕਿ ਮੈਂ ਲਿਆ ਪਹਿਲਾਂ ਫਿਰ ਤੁਹਾਨੂੰ ਤੜਕਾ ਲਾ ਦਈਏ, 5 ਮਿੰਟ 'ਚ ਮੈਂ ਕਿਹਾ ਬਣ ਜਾਣੀ ਆ। ਹਲਵੇ ਕੂਲੇ ਸੀਗੇ, ਮਤਲਬ ਦੋ ਸੀਗੇ, ਫਿਰ ਮੈਂ ਕਿਹਾ ਇੱਕੋ ਬਣਾਈਏ, ਛੇਤੀ ਹੋਊਗਾ ਕਿ ਛੇਤੀ ਬਣ ਜੂਗੀ ਤੇ ਉਸ ਤੋਂ ਬਾਅਦ ਰੋਟੀ ਖਾਂਦੇ ਹਾਂ। ਇਹ ਕਹਿਣ ਡੇ ਕਿ ਝੱਟ ਤੇ ਬਣ ਜਾਣਾ, ਲਿਆ ਮੈਂ ਤੈਨੂੰ ਚੀਰ ਦਿੰਦਾ ਵਾਂ ਕਿ ਤੂੰ ਮਤਲਬ ਤੜਕਾ ਲਾ ਲਾ। ਤੇ ਇੱਥੇ ਮੈਂ ਇਹਨਾਂ ਨੂੰ ਮੈਂ ਗੰਢਾ ਗੁੰਡਾ ਚੀਰ ਦੇ, ਇਹਨਾਂ ਨੇ ਮੈਨੂੰ ਸਾਰਾ ਕੁਛ ਚੀਰਤਾ ਸੀਗਾ ਤੇ ਮੈਂ ਲੱਗ ਪਈ ਤੜਕਾ ਲਾਉਣ। ਤੇ ਉਨੀ ਦੇਰ ਇਹਨਾਂ ਨੇ ਦਹੀਂ ਪਾਇਆ, ਦਹੀਂ 'ਚ ਪਕੌੜੀਆਂ ਪਕੂੜੀਆਂ ਪਾਉਣ ਲੱਗ ਪਏ, ਦਹੀਂ ਤਿਆਰ ਕਰ ਲਿਆ। ਤੇ ਉੱਧਰ ਜਿਹੜੀ ਸਾਡੀ ਮਤਲਬ 5-10 ਮਿੰਟ ਦੇ ਵਿੱਚ ਮਿੰਟੋ ਮਿੰਟੀ ਸਬਜ਼ੀ ਜਿਹੜੀ ਐਨ ਬਣ ਕੇ ਤਿਆਰ ਹੋ ਗਈ। ਤੇ ਕਹਿਣ ਡਏ ਮੁੜ ਕੇ ਰੋਟੀ ਖਾਧੀ ਜਦੋਂ ਕਹਿੰਦੇ ਸਬਜ਼ੀ ਬਹੁਤ ਸਵਾਦ ਬਣੀ। ਤੇ ਕਹਿੰਦੇ ਵੇਲਾ ਕਿੰਨਾ ਕੁ ਟਾਈਮ ਲੱਗਾ ਵਾ ਕਿ ਸਬਜ਼ੀ ਬਣਾਉਣ ਲੱਗਿਆਂ, ਕਿ ਝੱਟ ਤੇ ਬਣ ਗਈ ਆ। ਤੇ ਕਹਿੰਦਾ ਪਨੀਰ ਨੂੰ ਅੱਜ ਨਾ ਬੱਚਿਆਂ ਨੇ ਵੀ ਸਵੇਰੇ ਟਿਫਨ ਖੜਿਆ ਨਾ, ਤੇ ਉਹਨਾਂ ਨੇ ਵੀ ਮਤਲਬ ਕਿ ਖਾਧੀ ਨਹੀਂ ਸਬਜ਼ੀ, ਕਹਿੰਦੇ ਨਹੀਂ ਖਾਣੀ ਇਹ ਮੰਮਾ। ਪਹਿਲਾਂ ਸਵੇਰੇ ਮੈਨੂੰ ਆਂਦੇ ਕੋਈ ਸੁੱਕੀ, ਹੁਣ ਕਹਿੰਦੀ ਤਰੀ ਵਾਲੀ ਸਬਜ਼ੀ ਭੇਜਿਆ ਕਰੋ, ਤੇ ਤਰੀ ਵਾਲੀ ਕੋਈ ਨਹੀਂ, ਫਿਰ ਮੈਨੂੰ ਇਹ ਕਿ ਸੁੱਕੀ ਛੇਤੀ ਹੋ ਜਾਂਦੀ ਆ। ਤੇ ਫਿਰ ਮੈਂ ਕਿਹਾ ਚੱਲ ਵੇਖ ਲਾਂਗੇ।
ਤੇ ਗੁਰਫਤਿਹ ਐਂ ਭੱਜਿਆ ਫਿਰਦਾ ਸੀ ਆਪਣੇ ਪਾਪਾ ਦੇ ਮਗਰ ਮਗਰ। ਇਹਨਾਂ ਨੇ ਜਦੋਂ ਬੈਗ ਪੈਕ ਕੀਤਾ, ਉਦੋਂ ਵੀ ਕਹਿੰਦਾ, ਪਾਪਾ ਤੁਸੀਂ ਕਿੱਥੇ ਜਾਣਾ ਵਾ? ਪਾਪਾ ਤੁਸੀਂ ਕਿੱਥੇ ਜਾਣਾ? ਮੈਨੂੰ ਵੀ ਲੈ ਜਾਓ, ਬਾਬੇ ਜੋੜੀ ਜਾਣਾ ਵਾ, ਬਾਬਾ ਜੀ ਨਾਲ ਜਾਣਾ, ਇਸ ਤਰ੍ਹਾਂ ਕਰਨ ਦਿਆ ਸੀਗਾ। ਤੇ ਕਹਿੰਦੇ, ਹਾਂ ਪੁੱਤ, ਮੈਂ ਤੇਰੇ ਲਈ ਚੀਜ਼ ਲੈ ਕੇ ਆਊਂਗਾ। ਫਤਿਹ ਨੂੰ ਇਹ ਇਸ ਤਰ੍ਹਾਂ ਕਹਿਣ ਡਏ ਸੀਗੇ। ਗੁਰਫਤਿਹ ਦਾ ਆਪਣੇ ਪਾਪਾ ਨਾਲ ਬਹੁਤ ਜ਼ਿਆਦਾ ਪਿਆਰ ਵਾ, ਬੜਾ ਜ਼ਿਆਦਾ। ਇਹਨਾਂ ਦਾ ਖਹਿੜਾ ਨਹੀਂ ਛੱਡਦਾ ਜਦੋਂ ਇਹ ਘਰੇ ਆ ਜਾਂਦੇ ਆ, ਨਾ ਇਹਨਾਂ ਦਾ ਫੋਨ ਹੀ ਛੱਡਦਾ ਵਾ। ਤੇ ਪਰ ਇਹਨਾਂ ਨੂੰ ਜਿੰਨੇ ਹੁਣ 2 3 3 4 ਦਿਨ ਮੇਲਾ ਸੀ ਨਾ ਲਗਾਤਾਰ, ਫਿਰ ਇਹ ਘਰੇ ਨਹੀਂ ਆਏ, ਮਤਲਬ ਸਵੇਰੇ ਹੀ ਆਉਂਦੇ ਸੀਗੇ, ਕੱਪੜੇ ਚੇਂਜ ਕਰਕੇ ਨਹਾ ਧੋ ਕੇ ਫਿਰ ਚੱਲ ਜਾਂਦੇ ਸੀਗੇ। ਤੇ ਉਸ ਤਰ੍ਹਾਂ ਵਧੀਆ ਰਹਿੰਦਾ ਰਿਹਾ ਮੇਰੇ ਨਾਲ ਵੀ, ਤੇ ਪਰ ਆਪਣੇ ਪਾਪਾ ਨਾਲ ਲਗਾਵ ਬਹੁਤ ਜ਼ਿਆਦਾ ਵਾ। ਤੇ ਚਲੋ ਜੀ ਠੀਕ ਆ, ਫਿਰ ਵੀਡੀਓ ਨੂੰ ਕਰਦੇ ਹਾਂ ਆਪਾਂ ਐਂਡ ਤੇ ਮਿਲਦੇ ਹਾਂ ਨੈਕਸਟ।